ਚਾਦਰ, ਭਾਗ ਚੌਥਾ। ਹੁਣ ਤਾਂ ਸੁੱਖ ਨਾਲ ਮੁੰਡਾ ਵੀ ਐ, ਕੱਲ੍ਹ ਨੂੰ ਵਿਆਹੁਣਾ ਵੀ ਐ। ਤੂੰ ਹੀ ਹੀਲਾ ਕਰ ਕੋਈ, ਰੋਟੀ ਖਾਂਦੇ ਰਹਿ ਜਾਏ ਭੁਰਾ। ਆਖ਼ਿਰ ਬਿੱਕਰ ਨੇ ਹੀਲਾ ਕੀਤਾ ਸੀ। ਪਿੰਦਰ ਦੇ ਘਰ ਵਾਲੇ ਨੂੰ ਵੜਿਆ ਕੇ ਉਹਦੇ ਹਿੱਸੇ ਆਉਂਦੀ ਸਾਰੀ ਜ਼ਮੀਨ ਵਿਕਾ ਦਿੱਤੀ। ਵੱਟੀ ਰਕਮ 'ਚੋਂ ਕੁਝ ਨਾਲ ਆਪਣੇ ਹੀ ਪਿੰਡ ਨਵੀਂ ਬਣੀ ਜ਼ੈਲ ਸਿੰਘ ਕਲੋਨੀ ਵਿੱਚ ਇੱਕ ਪਲਾਟ ਖ਼ਰੀਦਿਆ, ਫਿਰ ਛੱਤਿਆ ਤੇ ਫਿਰ ਪਿੰਦਰ ਤੇ ਉਹਦੇ ਘਰ ਵਾਲੇ ਨੂੰ ਉਸ ਵਿੱਚ ਲਿਆ ਬਿਠਾਇਆ। ਬਾਕੀ ਬਚੀ ਰਕਮ ਉਹਨੇ ਪਿੰਦਰ ਦੇ ਮੁੰਡੇ ਨਾਂ ਬੈਂਕ ਵਿੱਚ ਐਫ਼.ਡੀ. ਕਰਵਾ ਦਿੱਤੀ ਸੀ। ਜਿਉਂ ਹੀ ਬਿੱਕਰ ਨੂੰ ਤੇਜੇ ਦੇ ਕਤਲ ਦੀ ਖ਼ਬਰ ਮਿਲੀ, ਉਹ ਦਬੜ ਸੁੱਟ ਘਰੇ ਆਇਆ। ਨਾਲ ਹੀ ਪਿੰਦਰ। ਦੋਵੇਂ ਜਣੇ ਬਥੇਰਾ ਪਿੱਟੇ, ਪਰ ਕੀ ਹੋ ਸਕਦਾ ਸੀ। ਸਾਰੇ ਹੀ ਪਿੱਟ ਰਹੇ ਸਨ। ਇੱਕ ਪਾਸੇ ਬੁੜ੍ਹਾ-ਬੁੜ੍ਹੀ, ਦੂਜੇ ਪਾਸੇ ਨਿਰਮਲ ਦੇ ਦੋਵੇਂ ਜਵਾਕ। ਸਾਕ-ਸਕੀਰੀਆਂ ਅਲੱਗ, ਪਰ ਮੌਤ ਮੂਹਰੇ ਪਿੱਟਿਆਂ ਕੀ ਬਣਨਾ ਸੀ। ਬਣਿਆ ਤਾਂ ਸਭ ਕੁਝ ਰਸਮਾਂ ਮੁਤਾਬਕ ਹੀ। ਇਕੱਠੇ ਹੋ ਕੇ ਤੇਜੇ ਦੀ ਲੋਥ ਦਾ ਸੰਸਕਾਰ ਕਰ ਦਿੱਤਾ ਗਿਆ। ਸਭ ਤੋਂ ਵੱਧ ਨਿਰਮਲ ਕਲਪੀ, "ਵੇ ਨਾ ਮੁੜਿਆ ਚੰਦਰਿਆ, ਬਥੇਰਾ ਮੋੜ ਹਟੀ, ਕੀ ਖੱਟ ਲਿਆ ਵੇ ਰੰਨਾਂ 'ਚੋਂ? ਜਾਨ ਤੋਂ ਗਿਆ, ਨਾਲੇ ਮੈਨੂੰ ਛੱਡ ਗਿਆ ਠੋਕਰਾਂ ਖਾਣ ਨੂੰ। ਐਂ ਨਹੀਂ ਛੱਡਦੇ ਚੌਲ ਖਾਣੀ ਜਾਤ ਨੂੰ। ਆਖ਼ਿਰ ਜਾਊ ਕਿੱਥੇ, ਧਰਤੀ 'ਚੋਂ ਕੱਢ ਲਾਂਗੇ ਕਾਲੇ ਬਿਹਾਰੀ ਨੂੰ।" ਮੜ੍ਹੀਆਂ 'ਚੋਂ ਆ ਕੇ ਬਿੱਕਰ ਨੇ ਵੀ ਹਿੱਕ ਠੋਕੀ ਸੀ। ਪੁਲਿਸ ਵਿੱਚ ਪਰਚਾ ਦਰਜ ਕਰਵਾ ਕੇ ਥਾਣੇਦਾਰ ਨੂੰ ਪੈਸਾ ਵੀ ਝੋਕਿਆ ਗਿਆ। ਸਾਰਾ ਦਿੱਲੀ ਦੱਖਣ ਛਾਣ ਮਾਰਿਆ, ਪਰ ਭਈਆ ਨਾ ਥਿਆਇਆ। ਪਤਾ ਨਹੀਂ ਕਿਹੜੇ ਪਤਾਲ ਵਿੱਚ ਉਤਰ ਗਿਆ ਸੀ, ਕੋਈ ਸੁਰਾਗ-ਖੋਜ ਨਾ ਨਿਕਲਿਆ। ਤੇਜੇ ਦੇ ਭੋਗ ਵਾਲੇ ਦਿਨ ਸਾਰੇ ਰਿਸ਼ਤੇਦਾਰਾਂ ਤੇ ਸ਼ਰੀਕੇ-ਕਬੀਲੇ ਦਾ ਇਕੱਠ ਜੁੜਿਆ ਸੀ। ਨਿਰਮਲ ਦੇ ਪੇਕੇ ਪੱਗ ਤੇ ਸੂਟ ਲਿਆਏ ਸਨ। ਸਾਰਿਆਂ ਦੀ ਇਹੋ ਰਾਏ ਬਣੀ ਸੀ, ਭੋਗ ਤੋਂ ਬਾਅਦ ਚਾਦਰ ਦੀ ਰਸਮ ਹੋਈ। ਸਿਸਕਦੀ ਹੋਈ ਨਿਰਮਲ ਦੇ ਨਵਾਂ ਲਿਆਂਦਾ ਸੂਟ ਪਵਾ ਕੇ ਬਿੱਕਰ ਦੇ ਸਿਰ 'ਤੇ ਪੱਗ ਬੰਨ੍ਹਦਾ ਹੋਇਆ ਉਹਦਾ ਬਾਪੂ ਵੀ ਰੋ ਪਿਆ ਸੀ, "ਕੀ ਕਰੀਏ ਬਿੱਕਰਾ, ਕਰਮਾਂ ਦੇ ਲੇਖੇ ਨੇ ਸਹੁਰੇ। ਬੱਸ ਸਾਡੀ ਧੀ ਦਾ ਤਾਂ ਪੁੱਤਾ ਹੁਣ ਤੂੰ ਹੀ ਸਹਾਰਾ ਏਂ, ਸਿਰ 'ਤੇ ਹੱਥ ਰੱਖੀਂ ਮੇਰਾ ਸ਼ੇਰ।" ਪੱਗ ਬੰਨ੍ਹ ਕੇ ਬਿੱਕਰ ਨੇ ਵੀ ਨੀਵੀਂ ਪਾ ਲਈ ਸੀ। ਕੋਲ ਬੈਠੀ ਪਿੰਦਰ ਨੇ ਵੀ ਨਿਰਮਲ ਨੂੰ ਹੌਸਲਾ ਦਿੱਤਾ। ਪਤਾ ਨਹੀਂ ਤੇਜੇ ਦੀ ਮੌਤ ਦਾ ਸਦਮਾ ਸੀ ਜਾਂ ਕੀ ਗੱਲ, ਭੋਗ ਤੋਂ 2 ਕੁ ਮਹੀਨੇ ਬਾਅਦ ਅਚਨਚੇਤ ਹੀ ਇੱਕ ਦਿਨ ਤੇਜੇ ਦਾ ਬਾਪੂ ਪੂਰਾ ਹੋ ਗਿਆ। ਖੜ੍ਹੇ-ਖੜ੍ਹੇ ਨੂੰ ਦਿਲ ਦਾ ਦੌਰਾ ਪੈ ਗਿਆ। ਅਗਾਂਹ ਕੁਝ ਵਕਫ਼ੇ ਬਾਅਦ ਉਸਦੀ ਮਾਂ ਦਾ ਦਿਮਾਗ਼ੀ ਤਵਾਜ਼ਨ ਵਿਗੜ ਗਿਆ। ਕੁਝ ਉਹ ਪਹਿਲਾਂ ਹੀ ਰੋਗੀ ਸੀ। ਦੋਵੇਂ ਘਟਨਾਵਾਂ ਨਾਲ ਪਹਿਲਾਂ ਤੋਂ ਹੀ ਹਿੱਲਦੇ ਘਰ ਨੂੰ ਇੱਕ ਵਾਰੀ ਫੇਰ ਝਟਕਾ ਵੱਜਿਆ। ਪਰ ਵਕਤ ਦੇ ਬਦਲਦੇ ਫੇਰ ਨਾਲ ਫੇਰ ਸ਼ਾਂਤੀ। ਚਾਦਰ ਦੀ ਰਸਮ ਤੋਂ ਬਾਅਦ 6 ਕੁ ਮਹੀਨੇ ਤਾਂ ਪੂਰਨ ਤੌਰ 'ਤੇ ਸ਼ਾਂਤੀ ਦਾ ਰਾਜ ਰਿਹਾ। ਅੰਦਰੋ-ਅੰਦਰੀ ਹੋਈ ਡੂੰਘੀ ਟੁੱਟ-ਭੱਜ ਦੇ ਬਾਵਜੂਦ ਵੀ ਬਿੱਕਰ ਤੇ ਨਿਰਮਲ ਪਤੀ-ਪਤਨੀ ਵਾਂਗ ਰਹਿੰਦੇ। ਹੌਲੀ-ਹੌਲੀ ਤੇਜੇ ਦਾ ਮੁੰਡਾ-ਕੁੜੀ ਵੀ ਬਿੱਕਰ ਨੂੰ ਤਾਏ ਤੋਂ ਪਾਪਾ ਕਹਿਣ ਲੱਗ ਪਏ ਸਨ। ਪਿੰਡ ਵਿੱਚ ਹੀ ਰਹਿੰਦੀ ਹੋਣ ਕਰਕੇ ਪਿੰਦਰ ਵੀ ਆਉਂਦੀ ਰਹਿੰਦੀ। ਬਿੱਕਰ ਜਦੋਂ ਟਰੱਕਾਂ ਨਾਲ ਗੁਹਾਟੀ ਵੱਲ ਨੂੰ ਚਲਿਆ ਜਾਂਦਾ, ਉਦੋਂ ਨਿਰਮਲ ਨੂੰ ਜ਼ਰੂਰ ਓਪਰਾ ਜਿਹਾ ਲੱਗਦਾ, ਪਰ ਪਾਸੇ ਬਿਮਾਰੀ ਨਾਲ ਘੁਲਦੀ ਸੱਸ, ਦੂਜੇ ਪਾਸੇ ਐਡਾ ਬੜਾ ਪਾਂ-ਪਾਂ ਕਰਦਾ ਏ, ਇਕੱਲਾ ਘਰ ਕੋਈ ਨਹੀਂ ਭੈਣੇ, ਬਿੱਕਰ ਆਏ ਤੋਂ ਬਥੇਰੀ ਰੌਣਕ ਹੋਜੂ, ਹੌਸਲਾ ਰੱਖ। ਉਹਦੀ ਉਦਾਸੀ ਦੇਖ ਕੇ ਪਿੰਦਰ ਅਕਸਰ ਸਮਝੌਤਾ ਦਿੰਦੀ। ਬਿੱਕਰ ਦੇ ਆਉਣ ਨਾਲ ਠੀਕ ਵੀ ਹੋ ਜਾਂਦਾ ਸਭ ਕੁਝ। ਪਰ ਪਿਛਲੇ ਕੁਝ ਸਮੇਂ ਤੋਂ ਘਰ ਵਿੱਚ ਇੱਕ ਨਵੀਂ ਹੀ ਅਸ਼ਾਂਤੀ ਦਾ ਗੋਲਾ ਡਾਂਡਵ ਕਰਨ ਲੱਗ ਪਿਆ ਸੀ। ਡਾਂਡਵ ਹੀ ਐਸਾ ਜੋ ਚਾਰੇ ਪਾਸਿਆਂ ਤੋਂ ਦੁਖੀ ਨਿਰਮਲ ਦੀ ਛਾਤੀ ਵਿੱਚ ਨਛੱਤਰ ਬਣ ਕੇ ਖੁੱਭ ਗਿਆ, ਜੋ ਉਹਦਾ ਦਿਨ ਦਾ ਚੈਨ ਤੇ ਰਾਤਾਂ ਦੀ ਨੀਂਦ ਨੂੰ ਖੋਹ ਕੇ ਲੈ ਗਿਆ। ਪਿਛਲੇ ਕੁਝ ਦਿਨਾਂ ਤੋਂ ਨਿਰਮਲ ਨੇ ਉਸ ਸਥਾਨ ਪੱਤਰ ਦੀ ਤਹਿ ਤੱਕ ਜਾਣ ਦੀ ਪੱਕੀ ਧਾਰ ਲਈ ਸੀ। ਅਚਾਨਕ ਹੀ ਹਲਕੇ ਜਿਹੇ ਖੜਕੇ ਨਾਲ ਨਿਰਮਲ ਅੱਬੜਵਾਹੇ ਉੱਠੀ। ਕਈ ਰਾਤਾਂ ਤੋਂ ਚੌਕੀਦਾਰਾ ਕਰਦੀ ਰਹਿਣ ਕਰਕੇ ਸ਼ਾਇਦ ਉਹਦੀ ਅੱਖ ਲੱਗ ਗਈ ਸੀ। ਇੱਕਦਮ ਅੱਖਾਂ ਖੋਲ੍ਹ ਕੇ ਸਭ ਤੋਂ ਪਹਿਲਾਂ ਉਹਨੇ ਕੋਲ ਡਹੇ ਮੰਜੇ 'ਤੇ ਨਿਗਾਹ ਮਾਰੀ, ਪਰ ਬਿੱਕਰ ਉੱਥੇ ਨਹੀਂ ਸੀ। ਮੰਜਾ ਖਾਲੀ। ਸਥਿਤੀ ਭਾਂਪਦਿਆਂ ਹੀ ਉਹ ਬਿਜਲੀ ਦੀ ਫੁਰਤੀ ਨਾਲ ਉੱਠੀ। ਪੈਰੀਂ ਚੱਪਲਾਂ ਪਾ ਕੇ ਚੁਪਾਸੇ ਨਿਗਾਹ ਘੁਮਾਉਣ ਲੱਗੀ, ਪਰ ਰਸੋਈ ਕੋਲ ਉਹਦੀ ਸੱਸ ਉਸੇ ਤਰ੍ਹਾਂ ਪਈ ਸੀ। ਮੰਜੇ ਨਾਲ ਮੰਜਾ ਹੋਈ ਚੰਨ ਚਾਨਣੀ ਵਿੱਚ ਸਾਰਾ ਵਿਹੜਾ ਸਪੱਸ਼ਟ ਦਿਖਦਾ ਸੀ। ਘੁੰਮਦੀ-ਘੁੰਮਦੀ ਜਿਉਂ ਹੀ ਉਹਦੀ ਨਜ਼ਰ ਬਾਹਰਲੇ ਗੇਟ ਵਾਲੀ ਕੰਧ 'ਤੇ ਪਈ ਤਾਂ ਧੁਰ ਅੰਦਰ ਤੱਕ ਕੰਬ ਉੱਠੀ। ਕੰਧ ਨਾਲ ਪੌੜੀ ਲਾਈ ਹੋਈ ਬਾਹਰ ਬੀਹੀ ਵੱਲ ਨੂੰ ਤੁਰ ਰਿਹਾ ਸੀ। ਖ਼ੌਫ਼ ਨਾਲ ਜਕੜੀ ਖੜ੍ਹੀ ਨਿਰਮਲ ਨੂੰ ਕੰਧੋਂ ਪਾਰ ਉਤਰਦੇ ਬਿੱਕਰ ਦਾ ਸਿਰ ਹੀ ਦਿਸ ਸਕਿਆ। ਮੰਜ਼ਰ ਦੇਖ ਕੇ ਉਹ ਸੁੰਨ ਹੋ ਗਈ, ਪਰ ਅਗਲੇ ਹੀ ਪਲ ਇੱਕ ਝਟਕੇ ਨਾਲ ਉਹਦੇ ਆਪਣੇ ਵਜੂਦ ਦੁਆਲੇ ਪਸਰ ਰਹੀ ਸੁੰਨ ਦਾ ਚੱਕਰਵਿਊਹ ਤੋੜਿਆ। ਦੱਬੇ ਪੈਰੀਂ ਉਹ ਪੌੜੀ ਵੱਲ ਨੂੰ ਤੁਰ ਪਈ। ਹਿੰਮਤ ਸਮੇਟ ਕੇ ਉਹ ਪੌੜੀ ਚੜ੍ਹ ਕੇ ਕੰਧ ਰਾਹੀਂ ਉਤਰੀ, ਫਿਰ ਕੰਧ ਨਾਲ ਲਮਕ ਕੇ ਬਾਹਰ ਬੀਹੀ ਵਿੱਚ। ਇਹ ਗੱਲ ਵੱਖ ਹੈ ਕਿ ਉਤਰਦੇ ਸਮੇਂ ਉਹਦੀਆਂ ਕੂਹਣੀਆਂ ਛਿੱਲੀਆਂ ਗਈਆਂ ਸਨ। ਬੀਹੀ ਵਿੱਚ ਖੜ੍ਹੀ ਨੇ ਹੀ ਪਹਿਲਾਂ ਸੜਕ ਵੱਲ ਨੂੰ ਨਿਗਾਹ ਮਾਰੀ। ਜਿਉਂ ਹੀ ਸੜਕ 'ਤੇ ਚੜ੍ਹ ਕੇ ਉਹ ਸੱਜੇ ਹੱਥ ਮੁੜਿਆ ਤਾਂ ਕੰਧ ਕੋਲ ਖੜ੍ਹੀ ਨਿਰਮਲ ਵੀ ਦੱਬੇ ਪੈਰੀਂ ਮਗਰ ਹੋ ਤੁਰੀ। ਤੁਰੇ ਜਾਂਦਿਆਂ ਹੀ ਉਹਨੇ ਆਲੇ-ਦੁਆਲੇ ਨਿਗਾਹ ਮਾਰੀ। ਚੁਪਾਸੇ ਸੁੰਨ-ਸਮਾਨ ਸੀ। ਫਿਰ ਉਤਾਂਹ ਨੂੰ ਵੇਖਿਆ, ਚੰਨ ਵੀ ਆਪਣੀ ਥਾਂ ਤੋਂ ਖਾਸਾ ਪਰ੍ਹਾਂ ਨੂੰ ਖਿਸਕ ਗਿਆ ਸੀ। ਤਾਰੇ ਪੂਰੀ ਟੌਹਰ ਨਾਲ ਟਿਮਟਿਮਾ ਰਹੇ ਸਨ। ਸੜਕ 'ਤੇ ਚੜ੍ਹਦਿਆਂ ਹੀ ਨਿਰਮਲ ਵੀ ਸੱਜੇ ਹੱਥ ਮੁੜ ਪਈ। ਸੜਕ ਦੁਆਲੇ ਲੱਗੀਆਂ ਪੰਚਾਇਤੀ ਟਿਊਬਾਂ ਦਾ ਚਾਨਣ ਚਾਨਣੀ ਵਿੱਚ ਇਜ਼ਾਫ਼ਾ ਕਰ ਰਿਹਾ ਸੀ। ਮੂਹਰੇ-ਮੂਹਰੇ ਤੁਰਿਆ ਜਾਂਦਾ ਬਿੱਕਰ ਸਲਾਰ ਵਾਲਿਆਂ ਦੇ ਘਰ ਕੋਲੋਂ ਅਚਨਚੇਤ ਹੀ ਲੰਮੇ ਪੈਹੇ ਪੈ ਗਿਆ। ਹੈਂ, ਇਹ ਸ਼ਮਸ਼ਾਨ ਘਾਟ ਕੰਨੀ ਨੂੰ ਕੀ ਕਰਨ ਜਾ ਰਿਹਾ ਹੈ? ਉਹਦੀ ਹਰਕਤ ਵੇਖ ਕੇ ਮਗਰ ਤੁਰੀ ਆਉਂਦੀ ਨਿਰਮਲ ਦਾ ਮੱਥਾ ਤਿਊੜੀਆਂ ਨਾਲ ਭਰ ਗਿਆ, ਕਿਉਂਕਿ ਲੰਮਾ ਪੈਹਾ ਸ਼ਮਸ਼ਾਨ ਘਾਟ ਵੱਲ ਨੂੰ ਜਾਂਦਾ ਸੀ। ਉਸ ਤੋਂ ਅਗਾਂਹ ਬੰਦ। ਹੈਰਾਨੀ ਵਿੱਚ ਫਸੀ ਉਹ ਪੈਰ ਦੱਬ ਕੇ ਪਾਸੇ ਫਿਰਤ ਨਾਲ ਤੁਰਨ ਲੱਗੀ। ਉਦੋਂ ਤਾਂ ਉਸਦਾ ਦਿਮਾਗ਼ ਹਵਾ ਵਿੱਚ ਤੈਰਨ ਲੱਗਿਆ, ਜਦੋਂ ਮੂਹਰੇ-ਮੂਹਰੇ ਤੁਰਿਆ ਜਾਂਦਾ ਬਿੱਕਰ ਸ਼ਮਸ਼ਾਨ ਘਾਟ ਵਿੱਚ ਪ੍ਰਵੇਸ਼ ਕਰ ਗਿਆ। ਅਲੋਕਾਰੀ ਹਰਕਤ ਵੇਖ ਕੇ ਤੁਰੀ ਜਾਂਦੀ ਨਿਰਮਲ ਦੇ ਪੈਰ ਠਾਕੇ ਗਏ। ਦਿਲ ਤਾੜ-ਤਾੜ ਕਰਨ ਲੱਗਿਆ। ਥਾਂਏ ਖੜ੍ਹ ਕੇ ਉਹ ਆਲੇ-ਦੁਆਲੇ ਵੇਖਣ ਲੱਗੀ। ਦੂਰ-ਦੂਰ ਤੱਕ ਸੰਘਣੀ ਜੀਰੀ ਦੇ ਖੇਤ ਸਨ। ਅਚਾਨਕ ਹੀ ਉਹਨੂੰ ਸੜਕ ਵਾਲੇ ਲੰਮੇ ਪਹੇ ਵੱਲ ਨੂੰ ਇੱਕ ਪਰਛਾਵਾਂ ਆਉਂਦਾ ਨਜ਼ਰ ਆਇਆ। ਸਿੰਘਾਂ ਵਾਲੀ ਵਾੜ ਕੋਲ ਦੀ ਕੌਡੀਓ-ਕੌਡੀ ਉਹ ਸ਼ਮਸ਼ਾਨ ਦੇ ਅੰਦਰ ਜਾ ਕੇ ਇੱਕ ਟਾਹਲੀ ਓਹਲੇ ਲੁਕ ਗਈ। ਫਿਰ ਚੋਰਾਂ ਵਾਂਗ ਸ਼ਮਸ਼ਾਨ ਘਾਟ ਦੇ ਸੰਨਾਟੇ ਨੂੰ ਘੂਰਨ ਲੱਗ ਪਈ। ਬਿੱਕਰ ਪਰ੍ਹਾਂ ਨੂੰ ਇੱਕ ਮੁਰਦੇ ਫੂਕਣ ਵਾਲੇ ਸ਼ੈੱਡ ਕੋਲ ਖੜ੍ਹਾ ਸੀ। ਕੁਝ ਦੇਰ ਬਾਅਦ ਲੰਮੇ ਪਹੇ ਵਿਚਲਾ ਪਰਛਾਵਾਂ ਵੀ ਪਰਲੇ ਆੜਾ ਖੋੜੀ ਗੇਟ ਰਾਹੀਂ ਸ਼ਮਸ਼ਾਨ ਘਾਟ ਦੇ ਅੰਦਰ ਆ ਗਿਆ। ਟਾਹਲੀ ਓਹਲੇ ਦੜੀ ਬੈਠੇ ਨਿਰਮਲ ਦਾ ਸਾਹ ਰੁਕ ਗਿਆ। ਪਰਛਾਵਾਂ ਬਿੱਕਰ ਵੱਲ ਨੂੰ ਤੁਰਿਆ ਜਾ ਰਿਹਾ ਸੀ। ਚੰਨ ਚਾਨਣੀ ਵਿੱਚ ਇੰਜ ਲੱਗ ਰਿਹਾ ਸੀ ਜਿਵੇਂ ਕੋਈ ਭੂਤ ਤੁਰਿਆ ਆ ਰਿਹਾ ਹੁੰਦਾ ਹੈ। ਦਰਮਿਆਨਾ ਜਿਹਾ ਕੱਦ, ਉੱਪਰ ਕਾਲੀ ਚਾਦਰ ਲਈ ਹੋਈ। ਕਦਮ ਦਰ ਕਦਮ ਪਰਛਾਵਾਂ ਬਿੱਕਰ ਦੇ ਨੇੜੇ ਆ ਕੇ ਖੜ੍ਹ ਗਿਆ। ਨਿਰਮਲ ਨੇ ਹੋਸ਼ ਗੁੰਮ। ਛਾਤੀ ਅੰਦਰਲਾ ਏਸ ਪੱਥਰ ਮਾਰ ਰਿਹਾ ਹੁੰਦਾ। ਉਹਦਾ ਸਾਰਾ ਜਿਸਮ ਪਸੀਨੇ ਨਾਲ ਗੱਚ ਹੋ ਗਿਆ। ਪਰਛਾਵੇਂ ਨੇ ਚਾਦਰ ਲਾਹ ਕੇ ਇੱਕ ਪਾਸੇ ਰੱਖ ਦਿੱਤੀ। ਇੱਕ ਹੋਰ ਧਮਾਕਾ। ਚਾਦਰ ਹੇਠੋਂ ਫਿੱਕਾ ਜਿਹਾ ਸੂਟ ਪਾਈ ਇੱਕ ਤੀਵੀਂ ਨਿਕਲੀ ਆ ਗਈ। ਤੀਵੀਂ ਦੇ ਮੋਢਿਆਂ 'ਤੇ ਹੱਥ ਰੱਖ ਕੇ ਬਿੱਕਰ ਨੇ ਜਿਵੇਂ ਭੂਤ ਬੋਲਿਆ ਹੁੰਦਾ ਹੈ, "ਬਿੱਕਰਾ, ਜੇ ਤੂੰ ਨਾ ਹੁੰਦਾ ਤਾਂ ਅੱਜ ਮੇਰੀ ਗੋਦੀ।" ਇਸ ਵਾਰੀ ਤੀਵੀਂ ਦੀ ਆਵਾਜ਼ ਉੱਚੀ ਹੋ ਗਈ। "ਕੀ ਗੱਲ ਕਰਦੀ ਏਂ ਪਿੰਦਰੇ, ਤੇਰੇ ਪਿੱਛੇ ਤਾਂ ਮੈਂ ਓਦਣ ਰਾਤ ਆਪਦੀ ਘਰਵਾਲੀ ਸੀਬੋ ਮਾਰਤੀ ਗਲ ਘੁੱਟ ਕੇ। ਸਾਲੀ ਡਰਾਵੇ ਦੇਣ ਲੱਗ ਪਈ ਆਪਣੇ ਸਬੰਧਾਂ ਬਾਰੇ। ਕਹਿੰਦੀ ਲੋਕਾਂ ਨੂੰ ਦੱਸੂੰ। ਬਈ ਦੱਸ ਲੈ, ਹੁਣ ਥਾਈਂ ਲੋਕਾਂ ਨੂੰ ਇਹ ਵੀ ਨਹੀਂ ਪਤਾ ਲੱਗਾ ਕਿ ਮਰੀ ਕਿਵੇਂ ਤੀ।" ਅਚਾਨਕ ਹੀ ਬਿੱਕਰ ਨੇ ਮੌਤ ਨਾਲੋਂ ਵੀ ਵੱਡਾ ਰਹੱਸ ਖੋਲ੍ਹਿਆ। ਰਹੱਸ ਕਾਹਦਾ ਖੋਲ੍ਹਿਆ, ਜਿਵੇਂ ਧਰਤੀ ਆਸਮਾਨ ਹਿੱਲਣ ਲੱਗ ਪਏ ਹੋਣ। ਟਾਹਲੀ ਓਹਲੇ ਖੜ੍ਹੀ ਨਿਰਮਲ ਨੂੰ ਆਲਾ-ਦੁਆਲਾ ਪੂਰੀ ਸਪੀਡ ਵਿੱਚ ਘੁੰਮਦਾ ਜਾਪਿਆ। ਪੂਰੇ ਜ਼ੋਰ ਨਾਲ ਚੀਕ ਪਈ, "ਬਿੱਕਰਾ! ਪਿੰਦਰੇ!" ਉਹਦੀ ਆਵਾਜ਼ ਨਾਲ ਪੂਰਾ ਸ਼ਮਸ਼ਾਨ ਘਾਟ ਦਹਿਲ ਉੱਠਿਆ। ਨਿਰਮਲ, ਜਿਵੇਂ ਦੋ ਪ੍ਰੇਤਾਂ ਨੇ ਕੂਕ ਮਾਰੀ ਹੋਵੇ, "ਹਾਂ, ਹਾਂ, ਮੈਂ।" "ਬੇ ਸ਼ਰਮ ਨਹੀਂ ਆਈ ਤੁਹਾਨੂੰ ਪਵਿੱਤਰ ਰਿਸ਼ਤੇ ਦੀ ਚਾਦਰ ਪਾੜਦਿਆਂ ਨੂੰ? ਗਰਕ ਜੋ ਤੁਸੀਂ ਔਂਤਰੋ। ਨਾਲੇ ਜੇ ਪਹਿਲਾਂ ਇਸ ਪਾਪਣ ਥੱਲੇ ਚਾਦਰ ਵਿਛਾਈ ਬੈਠਾ ਤੀ, ਫਿਰ ਮੇਰੇ 'ਤੇ ਚਾਦਰ ਕਿਉਂ?" ਇੱਕ ਪਾਸੇ ਲਾਹ ਕੇ ਰੱਖੀ ਚਾਦਰ 'ਤੇ ਪੈਰ ਰੱਖਦੀ ਹੋਈ ਨਿਰਮਲ ਹਨੇਰੇ ਵਿੱਚੋਂ ਨਿਕਲ ਕੇ ਚੰਨ ਚਾਨਣੀ ਵੱਲ ਨੂੰ ਵਧ ਰਹੀ ਸੀ।